ਆਓ ਬੈਠੋ। ਸਚਿਨ ਆਓ, ਸਚਿਨ ਸਰ ਆ ਗਏ, ਸਚਿਨ ਆਹੁਜਾ ਜੀ ਆ ਗਏ।
ਸਰ ਜੀ, ਸਰ ਤੁਸੀਂ ਗਾਣਾ ਗਾਓ ਜੀ, ਸਰ ਤੁਸੀਂ ਗਾਣਾ ਗਾਓ ਜੀ। ਬੈਠੇ ਆ ਸਾਡੇ
ਮੈਨੂੰ ਆਉਂਦਾ ਨਹੀਂ ਗਾਣਾ।
ਸਰ ਤੁਸੀਂ ਜੱਜ ਹੋ ਜੀ, ਬੈਠੋ ਜੀ।
ਇਹ ਜੱਜ ਆ ਗਏ, ਜੱਜ ਆ ਗਏ, ਜੱਜ ਆ ਗਏ। ਆ ਜਾਓ, ਆ ਜਾਓ ਜੀ, ਬੈਠੋ ਜੀ।
ਆਇਆ ਤੂੰ ਵੀ ਆ ਜਾ।
ਆਓ ਦੁਨੀਆ
ਚੱਲ ਇੱਕ ਨਾ ਮਾਰੇ ਨਾ ਮਾਰੇਗਾ
ਨਵਾਂ, ਠੀਕ ਹੈ ਸਰ, ਭੇਜਤਾ ਹੀ।
ਭੇਜਤਾ ਤਾਂ ਨੈਕਸਟ।
ਚੱਲ ਦੁਬਾਰੇ ਨੈਕਸਟ। ਇਹ ਗਾਣਾ ਗਾਉਣਾ ਹੈ ਜੀ ਕਿ ਲੱਤ ਦਿਖਾਉਣਾ?
ਨਾ। ਮੈਂ ਤਾਂ ਜਿਹੜੀ ਚਾਹ ਪੀ ਕੇ ਚਾਰ ਵਾਰ ਉਹ ਤਾਂ ਬਿੱਲ ਲੈਣ ਆਇਆ।
ਅੱਛਾ,
ਨਹੀਂ ਸਰ, ਸੁਣਾ ਨਹੀਂ ਜੀ, ਇਹ ਗਾਣਾ ਗਾਉਣਗੇ।
ਹਾਂ ਚਲੋ ਹੁਣ ਉਹ- ਹਾਂਜੀ ਸਤਿ ਸ਼੍ਰੀ ਅਕਾਲ ਜੀ।
ਪ੍ਰੀਤਾ, ਪ੍ਰੀਤਾ, ਤੇ ਹੁਣ ਜਦ ਤੁਸੀਂ ਠੀਕ ਹੋ ਜੀ?
ਹਾਂਜੀ ਹਾਂਜੀ ਸਰ, ਮੈਂ ਸ਼ਹਿਰ ਲੁਧਿਆਣਾ ਦਾ ਰਹਿਣ ਵਾਲਾ ਤੇ ਮੈਨੂੰ ਪਿਛਲੇ ਮੈਡਮ ਬਾਲੇ ਬੋਲਦੇ ਹੋ ਤੁਸੀਂ, ਕੀ ਲੁਤਰੋ ਤੁਹਾਡੇ ਬਾਲੀ ਵੱਡੀ ਲੱਗੀ ਹੋਈ ਜੀ।
ਅਸੀਂ ਕੋਈ ਤੁਹਾਡੇ ਘਰੇ ਤਾਂ ਜਾਣਾ ਨਹੀਂ। ਜਾਓ ਜੀ, ਤੁਸੀਂ ਕਹਿੰਦੇ
ਜਗਾ ਸਰ ਜੀ ਸੌਰੀ ਸਰ ਜੀ, ਮੂੰਹ ਚੋਂ ਨਿਕਲ ਗਿਆ ਸਰ ਜੀ, ਹੁਣ ਨਹੀਂ ਕਹਿੰਦਾ, ਹੁਣ ਨਹੀਂ ਕਹਿੰਦਾ ਜੀ।
ਚਲੋ ਗਾਣਾ ਸੁਣਦੇ ਹਾਂ, ਗਾਣਾ ਜਿਹੜਾ ਕੰਮ ਕਰਨਾ ਹੈ ਉਹ ਕੰਮ ਕਰੋ ਬਸ।
ਹਾਂਜੀ ਹਾਂਜੀ, ਜਿਹੜਾ ਆਹ ਸਿਆਣੇ ਲੱਗਦੇ ਜੀ ਤੁਸੀਂ ਮੈਨੂੰ।
ਹਾਂ, ਇਹ ਸਿਆਣੇ
ਹਾਂਜੀ ਨਾ।
ਅਸੀਂ ਬਾਵਲੇ ਬੈਠੇ, ਅਸੀਂ ਬਾਵਲੇ ਬੈਠੇ।
ਸਿਆਣੇ ਆ, ਇਹ ਸਿਆਣੇ ਹੀ ਆਪਣੇ ਸਿਆਣੇ ਦਾ ਕੰਮ ਕਰਦੇ ਨੇ। ਇਹ ਪੈਸੇ ਉੱਥੇ ਹੀ ਬਣਦੇ, ਸਾਨੂੰ ਹੁਣ ਨਹੀਂ ਬਣਦੇ।
ਅੱਛਾ ਸਰ, ਮੈਂ ਕਹਿੰਦਾ ਸੀਗਾ ਜੀ ਵੀ ਮੈਨੂੰ ਚਾਰ ਸਾਲ ਹੋ ਗਏ ਜੀ ਤਿਆਰੀ ਕਰਦੇ ਨੂੰ।
ਹਾਂਜੀ, ਵਿਆਹ ਦੀ
ਮੈਂ ਨਹੀਂ ਨਹੀਂ ਵਿਆਹ ਦੀ ਨਹੀਂ ਜੀ, ਮੈਂ
ਇੱਕ ਮਿੰਟ, ਇੱਕ ਮਿੰਟ, ਬੰਦ ਸਾਹਿਬ ਗੱਲ ਕਰੀ ਨਹੀਂ ਤੁਸੀਂ।
ਇਹ ਤਾਂ ਮੈਨੂੰ ਲਾਈਟ ਵਾਲੇ ਨਹੀਂ ਜੀ, ਇਹ ਤਾਂ ਉਹਨਾਂ ਨੇ ਲਾਈਟ ਲਾਈ ਹੋਈ ਹੈ।
ਨਹੀਂ ਜੀ, ਇਹ ਵੱਡੇ ਜੱਜ ਨੇ, ਇਹ ਬੁੜੇ ਹੋ ਚੁੱਕੇ ਨੇ।
ਤੂੰ ਵੱਡਾ ਜੱਜ ਹੈ, ਵੱਡਾ ਜੱਜ ਤੂੰ ਤੇ
ਹਾਂ, No speak laugh, okay?
select ਇਹੀ ਹੈ manager,
Sorry Sir ਜੀ, ਮੈਂ ਜਾਣਾ ਗਾਹਾਂ ਵੀ ਜੀ, ਮੈਂ ਪ੍ਰੋਗਰਾਮ ਵੀ ਲਾਉਣਾ ਵਿਆਹ ਦੇ ਜਗਰਾਤਿਆਂ ਦੇ ਜੀ।
No speak laugh. ਤੁਸੀਂ ਪ੍ਰੋਗਰਾਮ ਲਾਉਣਾ ਹੀ ਪ੍ਰੋਗਰਾਮ ਲਾਉਣਾ ਸੀ
ਸਿਲੈਕਟ ਕਰ ਲਈ।
ਹਾਂਜੀ
ਸਾਡਾ ਵੀ ਕਹਿ ਦੋ, ਅਸੀਂ ਵੀ ਲਾਉਣਾ ਹੀ। ਸਾਨੂੰ ਕੋਈ ਪ੍ਰੋਗਰਾਮ ਹੀ ਨਹੀਂ ਆਉਂਦਾ ਜੀ।
ਚਲੋ ਇਹ ਤਾਂ ਲੰਘ ਗਏ ਜੀ। ਮੈਂ ਮੈਂ ਸਰ ਪਿਛਲੇ ਚਾਰ ਪੰਜ ਸਾਲਾਂ ਤੋਂ ਤਿਆਰੀ ਕਰ ਰਿਹਾ ਜੀ ਮਾਸਟਰ ਸਲੀਮ ਹੋਰਾਂ ਨਾਲ।
ਚਲ ਜਾਓ। ਅੱਛਾ, ਜੋਧਲਾਲ ਤਿਆਰੀ।
ਮੈਂ ਕਦੇ ਨਹੀਂ ਗਿਆ, ਮੈਂ ਕਦੇ ਨਹੀਂ ਗਿਆ ਜੀ, ਮੇਰਾ ਸੁਪਨਾ ਜਾਣ ਦਾ।
ਅੱਛਾ ਜੀ, ਨਹੀਂ ਮੈਂ ਕਿਹਾ ਫਿਰ
ਜਾਓਗੇ, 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 ਜਾਓਗੇ।
ਹਾਂਜੀ ਹਾਂਜੀ, ਤੇ G khan ਬਾਈ ਨਾਲ ਮੈਂ ਇੱਕ ਵਾਰ ਗਿਆ ਸੀ, ਉਹ ਉਹ ਵਿਆਹ 'ਚ ਗਾਉਣਾ ਸੀ, ਮੈਂ ਉੱਥੇ ਭੱਲਾ ਬਣਿਆ ਹੋਇਆ ਸੀ, ਮਤਲਬ ਜਿਹੜੇ
ਇਹ ਸੁਪਨੀ ਰਹੂ ਤੇਰਾ।
ਪੱਲਾ ਵੇਚ ਦਿੰਦੇ।
ਦਹੀਂ ਭੱਲੇ ਵੇਚਦੇ ਹੁੰਦੇ ਉਹਨਾਂ।
ਅੱਛਾ ਅੱਛਾ, ਇਹ ਰਹੂਗਾ ਤੇਰਾ ਸੁਪਨਾ, ਇਹ ਸੁਪਨਾ ਹੀ ਰਹੂਗਾ ਤੇਰਾ,
ਹਾਂਜੀ, ਬਸ ਮੇਰਾ ਸੁਪਨਾ ਹੀ ਸੀਗਾ ਜੀ। Thank you madam, thank thank you.
ਪੱਲੇ ਵੇਚੇਗਾ ਤੂੰ।
ਤੇ ਮੈਂ ਜੀ ਪਿਛਲੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਤਿਆਰੀ ਕਰ ਰਿਹਾ ਜੀ।
ਗਾਣਾ ਤਾਂ ਸੁਣੀਏ।
ਪਹਿਲਾਂ ਪੰਜ ਸੀ।
ਨਹੀਂ, ਮੈਂ ਫੌਜ ਦੀ ਤਿਆਰੀ ਦੀ ਗੱਲ ਕਰੀ ਜੀ ਹੁਣ, ਉਹ ਮੈਂ ਸਿੰਗਿੰਗ ਦੀ ਤਿਆਰੀ ਦੀ ਗੱਲ ਕਰੀ, ਕਿਉਂਕਿ ਮੈਂ ਤਿਆਰੀਆਂ ਬਹੁਤ ਕਰਦਾ ਜੀ।
ਅੱਛਾ ਜੀ, ਅੱਛਾ ਅੱਛਾ, ਪੰਜ ਤੇ ਤਿੰਨ ਕਿੰਨੇ ਹੋ ਗਏ?
ਪੰਜ ਤੇ ਤਿੰਨ ਦਸ ਹੋ ਗਏ ਜੀ।
ਹਾਂ, ਫਿਰ ਤੂੰ ਕਿੰਨਾ ਟਾਈਮ ਹੋ ਗਿਆ ਤੇਰੇ?
ਤੇ ਮੈਂ ਹਾਂਜੀ ਹਾਂਜੀ ਸੱਚ ਜੀ, ਹਾਂ ਠੀਕ ਹੈ ਜੀ।
ਪੰਜ ਦੋ ਦਿਨ ਦਸ ਦੋ ਬਾਰਾਂ ਪੰਜ ਰਾਜਾ ਵੜਿੰਗ ਦਾ ਅੜਤਾਲੀ ਕਹਿੰਦਾ ਜੀ।
ਉਹ ਹਾਂ ਸੌਰੀ ਸੌਰੀ, ਉਹ ਉਹਨਾਂ ਦਾ ਉਹ ਦੂਜੀ ਮੈਥਮੈਟਿਕਸ ਚੱਲਦੀ ਹੈ ਜੀ ਸਾਡੀ, ਹੋਰ ਹੈ। ਤੇ ਮੈਂ ਪੰਜ ਸਾਲਾਂ ਤੋਂ ਤਿਆਰੀ ਕਰ ਰਿਹਾ ਜੀ ਪਿਛਲੇ।
ਹੁਣ ਕੀ ਕਰ ਰਹੇ ਹੋ ਤਿਆਰੀ ਗਾਣੇ ਦੀ ਜਾਂ ਆਰਮੀ ਦੀ?
ਨਹੀਂ, ਮੈਂ ਇਹ ਤਿਆਰੀ ਕਰ ਰਿਹਾ ਜੀ ਵੀ ਜਦੋਂ ਆਪਾਂ ਕੋਈ ਲਾਈਨ 'ਚ ਪੈਂਦੇ ਆ ਵੀ ਨਹੀਂ, ਮੇਰੇ ਥੋੜੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ ਜੀ, ਮੈਥੋਂ ਖੜਿਆ ਘੱਟ ਜਾਂਦਾ ਜੀ।
ਐ ਤਾਂ ਕੋਈ ਲੈ ਕੇ ਨਹੀਂ ਪੈਂਦਾ, ਤੂੰ ਜਾਓ ਫਿਰ ਹੀ।
ਮੈਂ ਇੱਥੇ ਬਹਿ ਕੇ ਗੱਲ ਕਰ ਸਕਦਾ ਜੀ?
ਨਹੀਂ ਨਹੀਂ ਜੀ, ਇਹ ਜੱਜ ਦੀ, ਇਹ ਵੱਡਾ ਜੱਜ ਦੀ ਕੁਰਸੀ ਹੈ ਨਾ ਜੀ।
ਕਰਕੇ ਗੱਲ ਕਰੋ।
ਅੱਛਾ, ਮੈਂ ਇਹ ਕਹਿੰਦਾ ਸੀਗਾ ਜੀ ਵੀ ਤੁਸੀਂ ਮੈਡਮ ਕਿਹੜੇ ਕੰਮੀ ਪੈ ਗਏ ਜੀ,
ਹਾਂਜੀ, ਕਿਵੇਂ ਜੀ?
ਕਿਹੜੇ ਕੰਮੀ ਪੈ ਗਏ ਜੀ ਤੁਸੀਂ?
ਤੁਸੀਂ ਕੀ ਇੱਥੇ ਕਰਨ ਕੀ ਆਏ ਇੱਥੇ?
ਤੁਸੀਂ ਵਧੀਆ ਨਹੀਂ ਗਾਉਂਦੇ ਹੈਗੇ ਜੀ, ਤੁਹਾਨੂੰ ਪਤਾ ਹੈ?
ਜਾ ਨੈਕਸਟ, ਨੈਕਸਟ, ਨੈਕਸਟ।
ਤੁਸੀਂ ਗਾ ਕੇ ਸੁਣਾਓ ਪਹਿਲਾਂ, ਜਿਹੜਾ ਕੰਮ ਕਰਨਾ ਹੈ ਪਹਿਲਾਂ ਉਹ ਕੰਮ ਕਰੋ। ਇੱਕ ਮਿੰਟ, ਗਾਣਾ ਤਾਂ ਸੁਣ ਲਈਏ, ਭਕਾਈ ਦਾ ਮੌਸਮ।
ਮੈਂ ਸੁ- ਮੈਂ ਸੁਣਾ ਮੈਂ ਤੁਹਾਨੂੰ ਸੁਣਾਉਣਾ ਜੀ, ਮੈਂ ਸੁਣਾਉਣਾ। ਅੱਖਾਂ ਬੰਦ ਕਰ ਲਓ ਜੀ, ਕਿਉਂਕਿ ਮੈਂ ਨਾ ਰੂਹਾਨੀਅਤ ਬਹੁਤ ਜ਼ਿਆਦਾ ਗਾਉਣਾ ਗਾ।
ਕੋਈ ਨਹੀਂ, ਅਸੀਂ ਰੱਬ ਨਾਲ ਬਿਰਤੀ ਲਾ ਲਾਂਗੇ।
ਅਸੀਂ ਅੱਖਾਂ ਬੰਦ ਕਰ ਲਏ, ਤੂੰ ਰਤਮਾਨ ਲੈ ਚੱਕ।
ਤੁਸੀਂ ਇੱਕ ਵਾਰ ਬੰਦ ਤਾਂ ਕਰ ਲਓ ਜੀ,
ਕੀ?
ਦੰਦ ਗੱਡੀਆਂ ਨਹੀਂ ਖੜੇ।
ਬੰਦ ਤਾਂ ਕਰ ਲਓ ਜੀ, ਬੰਦ ਤਾਂ ਕਰ ਲਓ ਜੀ, ਤੁਸੀਂ
ਅੱਛਾ,
ਅੱਖਾਂ ਬੰਦ ਕਰ।
ਵੀ ਕਰ ਲਓ ਜੀ, ਤੁਸੀਂ ਕਰ ਲਓ। ਥੋੜਾ ਦਮ ਲੈ ਲਿਓ ਦਸ ਮਿੰਟ।
ਮੈਂ ਤੈਨੂੰ ਨਾ,
ਅੱਛਾ ਖੋਲ ਲਿਆ।
ਗਾਣਾ ਸੁਣਨਾ ਪਹਿਲਾਂ, ਗਾਣਾ ਸੁਣਾ, ਗਾਣਾ ਗਾਣਾ ਸੁਣਾਓ।
ਤੁਸੀਂ ਗਾਣੇ ਸੁਣ ਲਓ, ਜਾਓ ਸੁਣਾ ਦਿਓ।
ਜਨ ਗਣ ਮਨ ਅਧਿਨਾਇਕ ਜਾਇਆ ਹੈ
ਇੱਕ ਮਿੰਟ ਜੀ,
ਖੜਾ ਹੋਣਾ ਪਊਗਾ।
ਭਾਰਤ।
ਬਹਿ ਜਾ, ਬਹਿ ਜਾ, ਮੇਰੀ ਗੱਲ ਸੁਣੋ ਜੀ।
ਹਾਂਜੀ,
ਜਾਓ ਜੀ ਤੁਸੀਂ। ਅਸੀਂ ਤਾਂ ਕੋਈ ਪ੍ਰੇਅਰ ਨਹੀਂ ਕਰਵਾ ਰਹੇ ਬੱਚਿਆਂ ਦੀ, ਅਸੀਂ ਵੱਡੇ ਲੋਕਾਂ ਦਾ ਉਹ ਆਡੀਸ਼ਨ ਲੈ ਰਹੇ ਹਾਂ।
ਮੈਂ ਵੱਡਾ ਨਹੀਂ ਹੈਗਾ ਜੀ।
ਕੀ ਕੀ ਲੈ ਰਿਹਾ ਕੰਡੀਸ਼ਨ?
ਨਹੀਂ ਨਹੀਂ, ਤੁਸੀਂ ਛੋਟੇ ਆਡੀਸ਼ਨ।
ਮੈਂ ਤੁੱਕ ਕਿਉਂ ਮਾਰੀ ਜਾਂਦਾ?
ਆਡੀਸ਼ਨ ਆਡੀਸ਼ਨ ਆਡੀਸ਼ਨ।
ਡੱਕਦਾ ਜੀ ਆਹ ਸਾਰਾ ਡੱਕਦਾ ਜੀ ਇਧਰਲੇ ਪਾਸੋਂ, ਮੂੰਹ ਸਪਰੇਅ ਵਾਂਗੂ ਆਉਂਦਾ ਜੀ ਤੁਹਾਡਾ ਤੁੱਕ ਇੱਧਰ।
ਜਾਓ ਤੁਸੀਂ ਮੂੰਹ ਧੋ ਕੇ ਆਓ ਜੀ।
ਇਹ ਸਿਆਣੇ ਨੇ ਜੀ। ਸਰ ਸਰ ਗਾਉਣਾ ਆਉਂਦਾ ਨਹੀਂ, ਲੈ ਦੇ ਕੇ ਕਰ ਲੈਂਦੇ ਆ ਜੀ, ਐਂ ਕਰਦੇ
ਐ ਕਰੋ ਜੀ,
ਕਿੰਨੇ ਕੁ ਦੇ ਦੋਗੇ?
ਇਹਨਾਂ ਕੋਲ ਕੁਛ ਨਹੀਂ, ਫੋਨ ਤਾਂ ਉਹ ਲੈ ਗਏ।
ਰੁਪਿਆ ਢਾਈ ਸੌ ਜੀ ਦੇਖੋ, ਇਹਦਾ ਲੈਣਾ ਲੈ ਲਓ।
ਉੱਥੇ ਕਿਹੜਾ ਸੁਣਿਆ ਹੋਊਗਾ ਜੀ?
ਹੈਂ
ਉੱਥੇ ਸੁਣਿਆ ਹੀ ਨਹੀਂ ਹੋਣਾ, ਆਪਣੇ ਕੋਲ ਮੈਕ ਨਹੀਂ ਹੈਗੀ ਜੀ।
ਸਰ, ਲੈ ਦੇ ਕੇ ਕਰ ਲਓ ਜੀ, ਮੈਨੂੰ ਜਿੱਤਿਆ ਦੋ ਜੀ ਸਰ ਜੀ।
ਢਾਈ ਸੌ ਹੁੰਦਾ, ਡੇਢ ਸੌ ਕਰ ਲਾਂਗੇ।
ਡੇਢ ਸੌ ਹੋਣਾ ਨਹੀਂਗਾ, ਢਾਈ ਸੌ।
ਨਹੀਂ ਕਰ।
ਡੇਢ ਸੌ ਤੇਰਾ, ਸੌ ਮੇਰਾ।
ਅੱਛਾ,
ਹੂੰ ਕਰ ਲਈਏ। ਚੱਲ
ਨਹੀਂ ਨਹੀਂ,
ਵਾਧਾ ਕਹਿਤਾ ਸਰ ਤਾਂ ਪਿਛਲੀ ਵਾਰ ਪੰਜਾਹ ਰੁਪਏ ਦੀ ਮੰਨ ਗਿਆ ਸੀ।
ਠੀਕ ਹੈ ਫਿਰ, ਕੋਈ ਨਹੀਂ। ਹੈਂ,
ਅੱਛਾ ਚਲੋ, ਨਹੀਂ ਨਹੀਂ ਸਰ, ਤੁਸੀਂ ਜਾਓ ਜੀ, ਕੋਈ ਹੋਰ ਬੁਲਾਓ। ਚਲੋ ਜੀ।
ਚਲੋ ਠੀਕ ਆ ਜੀ, ਫਿਰ ਆਪ ਨੂੰ ਤੁਹਾਨੂੰ ਮਕਲਾਵਾ ਆਉਂਦਾ ਗਾ, ਚੱਜ ਬਣੇ ਬੈਠੇ ਹੋਰ।
ਆਉਂਦਾ ਮੈਂ ਗਾ ਮੈਂ ਗਾਣਾ ਗਾ ਕੇ ਦਿਖਾਵਾਂ। ਇੱਕ ਉਰੇ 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 ਉਰੇ, ਕਾਬਲੀਅਤ ਤੇ ਸ਼ੱਕ ਨਹੀਂ ਕਰਨੀ, ਗਾਣਾ ਗਾਉਂਗੀ।
ਗਾਣਾ ਗਾ ਦੇ, ਗਾਣਾ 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 ਗਾ ਦੇ, ਗਾਣਾ ਗਾ ਦੇ।
ਤੁਸੀਂ ਸੁਣਾਓ ਜੀ, ਤੁਸੀਂ ਸੁਣਾਓ,
ਬਹਿ ਬਹਿ ਬਹਿ।
ਹਾਂ, ਇੱਕ ਮਿੰਟ,
ਚੱਲ ਆਇਆ, ਤੂੰ ਆਇਆ ਹੁਣ ਮੂਹਰੇ,
ਸੁਣਾਈ ਸੁਣਾ।
ਮੈਂ ਕਿਤਾ ਤੋੜਤਾ,
ਹਾਂ ਚੱਲ, ਹਾਂ ਚੱਲ।
ਅਸੀਂ ਤੈਨੂੰ ਨੰਬਰ ਦਵਾਂਗੇ।
ਮੈਂ ਕਿਤਾ ਤੋੜਤਾ, ਹੱਟ ਦੋ।
ਐਂ ਸੁਣਾ ਦੋ ਜੀ, ਐਂ ਤੁਸੀਂ ਬੜੇ
ਗਾਣਾ ਤਾਂ ਗਾ-
ਸਰ ਦੇ ਪੈਰਾਂ 'ਚ ਪਿਆ ਮੈਂ।
ਸੁਰੀਲੇ ਹੋ।
ਪੈਰਾਂ 'ਚ ਹੀ ਹੁੰਦੇ ਨੇ, ਮੈਂ ਕਿ ਮੂੰਹ ਤੋਂ ਸਾਡੇ
ਚਲੋ ਹਾਂਜੀ, ਜਿਹੜਾ ਵੀ ਕਹੂੰਗੀ ਉਹੀ ਗਾਉਂਗੀ।
ਹੂੰ
ਉਹ ਸੁਣਾ ਦੇ, ਮਾਂ ਮੈਂ ਮੁੜ ਪੇਕੇ ਨਹੀਂ ਆਉਣਾ।
ਅੱਛਾ, ਹੁਣ ਜਿਹੜੇ ਮੈਂ ਸੁਰ ਲਾਉਂਗੀ, ਇਹ ਤੋਂ ਬਾਅਦ ਚ ਕੰਨ ਤੁਹਾਡੇ ਚ ਖੂਨ ਨਿਕਲੂਗਾ, ਠੀਕ ਹੈ? ਚਲੋ। ਮਾਂ ਮੈਂ ਮੁੜਨੀ।
ਕਿ ਪੇਕੇ ਮੁੜੇ ਨਹੀਂ, ਧੱਕੇ ਮਾਰ ਕੇ ਕੱਢਿਆ ਪੇਕੇ ਤੋਂ।
ਕਮਰਾ ਚੋਂ ਤਾਂ ਬੁਲਾ ਦੇ ਪਹਿਲਾਂ।
ਆਇਆ ਤਾਂ ਸੱਚੀ ਨਹੀਂ ਹੋਣਾ ਮੁੜ ਕੇ।
ਇਹ ਤਾਂ ਮਾਂ ਵੀ ਨਹੀਂ ਆਉਣੀ ਮੁੜ ਕੇ।
ਕਰ ਜੋ ਸੁਰ ਤਾਂ ਲਾ ਲੈਣ, ਸੁਰ ਆਏ ਨਹੀਂ ਹਜੇ, ਖੜ ਜਾ
ਚੱਲ ਚੱਲ,
ਸੁਰ ਥੋੜਾ ਬਾਅਦ ਚ ਲੱਗੂ, ਪਹਿਲਾਂ ਥੋੜੇ ਥਾਪੜੇ ਲੱਗਣਗੇ।
ਇੱਕ ਮਿੰਟ, ਸੁਰ ਆ ਰਹੇ ਨੇ ਬ్రో, ਸੁਰ
ਉੱਪਰੋਂ ਲਿਆਂਦੀ ਐ
ਆਮਦਨੀ ਹੋਈ ਹੈ ਜੇ।
ਆ ਰਹੇ, ਆ ਰਹੇ ਗੱਲ
ਕਿ ਬੰਦਾ ਬੁਲਾਉਣੀ ਆ ਕਿ ਸੁਰ ਬੁਲਾਉਣੀ ਆ? ਤੂੰ ਪਹਿਲਾਂ ਮੈਨੂੰ ਐ ਦੱਸ ਤਾਂ।
ਸੌਰੀ ਲਾਉਣੀ, ਇੱਕ ਮਿੰਟ।
ਇੱਕ ਸੁਰ ਲਾ ਦੇ ਜੱਜ ਦਾ।
ਹਾਂ
No disturb, okay? Yes. ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ। ਅੱਛਾ ਸੀ ਨਾ? ਹਾਂ, ਗਾਣਾ
ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਕੰਮ ਸਿੱਖ ਲਓ ਬੇਟਾ, ਬਹੁਤ ਕੰਮ ਪਿਆ ਤੁਸੀਂ।
ਕਿਉਂ ਤੁਸੀਂ G khan ਫੇਲ ਕਰਨਾ?
ਉਸ ਜੱਜ ਨੇ ਸਾਨੂੰ। ਠੀਕ ਹੈ, ਧੰਨਵਾਦ।
ਅਸੀਂ ਇੱਧਰ ਸ਼ੂਟ ਕਰ ਰਹੇ ਹਾਂ, ਅੰਦਰ ਜਿੱਥੇ ਡੀਜੇ ਲੱਗ ਰਿਹਾ ਉਹਦੇ ਲਵੇ।
ਠੀਕ ਹੈ, ਬਸ ਠੰਡ ਲੱਗ ਰਹੀ ਹੈ ਬਹੁਤ ਜ਼ਿਆਦਾ। ਅੱਜ ਫੜਿਓ।
ਬਾਈ, ਠੰਡਾ ਠੰਡਾ ਨਾ ਕਰੋ, ਸੀਨ ਕਰੋ।
ਕਿੱਥੇ ਆ ਗਏ?
ਹੈਂ, ਕਿੱਥੇ ਆ ਗਏ?
ਕਿੱਥੇ ਆ ਗਏ?
ਉੱਥੇ ਆ ਗਏ ਜਿੱਥੇ ਬੱਲਬ ਲੱਗੇ ਹੋਏ ਨੇ।
ਆਹ ਆਹ ਸਾਨੂੰ ਕੀ ਪ੍ਰੋਗਰਾਮ ਬਹੁਤ ਸੋਹਣਾ।
ਮਨੀ ਆ ਪਿੱਛੇ ਆ ਜੂਗਾ, ਐਂਟਰ ਆ ਜੂਗਾ ਪਿੱਛੇ ਆ।
ਅੱਜ ਹੈਗੀ ਆ ਜੱਗੀ ਦੇ ਮੁੰਡੇ ਦੀ ਲੋਹੜੀ ਤੇ ਲੋਹੜੀ ਦਾ ਫਾਇਦਾ ਲਿਆ ਜਾ ਰਿਹਾ। ਤੁਸੀਂ ਆਹ ਦੇਖੋ ਸਾਰਾ ਕੁਝ, ਜੱਗੀ ਟੀਵੀ ਦੇ ਜਿਹੜਾ ਮੁੰਡੇ ਉਹਦੀ ਲੋਹੜੀ ਹੈ ਤੇ ਪਰ ਇਹਨਾਂ ਦੀ ਵੀਡੀਓ ਚੱਲ ਰਹੀ ਹੈ। ਵੀਡੀਓ ਦੇ ਵਿੱਚ ਸੀਨ ਕੱਢੇ ਜਾ ਰਹੇ ਆ। ਸੀਨ ਸੀਨ ਹੈਗਾ ਵਿਆਹ ਦਾ, ਲਾਹਾ ਲਿਆ ਜਾ ਰਿਹਾ ਮੌਕੇ ਤੇ, ਫੁੱਲ ਫੁੱਲ ਇੰਜੋਏ ਚੱਲੀ ਜਾਂਦਾ। ਉਹ ਸੀ ਜੱਗੀ ਖੜਾ ਇਧਰ ਸੰਤਰੀ ਪੱਗ 'ਚ, ਸਾਰੇ ਚੱਲ ਕਰੀ ਜਾਂਦੇ ਆ ਸਾਰੇ ਆਰਟਿਸਟ। ਇੱਧਰ ਆਰਟਿਸਟ ਟੋਲਾ, ਇੱਧਰ ਸਾਰਾ ਰਿਸ਼ਤੇਦਾਰਾਂ ਦਾ ਟੋਲਾ।
ਉਹ ਮੈਡਮ ਇੱਧਰ ਆਓ।
ਓਏ ਕੁੜੀ ਆਲੇ ਦੁਆਲੇ ਆਵਾਜ਼ ਕੈਚ ਕਰੂੰਗੀ ਓਏ।
ਯਾਰ ਯਾਰ ਪਤਾ ਕੀ ਆ, ਉੱਥੋਂ ਇੱਧਰ ਕਾਹਤੋਂ ਲਿਆਏ ਤੇ ਇਹਨਾਂ ਨੂੰ ਦਿਮਾਗ ਖਾ ਲਿਆ ਇੱਕਦਮ।
ਇੱਕ ਮਿੰਟ, ਇੱਕ ਮਿੰਟ।
ਆ ਸਮਝਾ ਕੇ ਲਿਆਉਣਾ ਚਾਹੀਦਾ ਨਾ ਮੌਕੇ ਤੇ।
ਉਹ ਟੇਬਲ ਤੋਂ ਇਹ ਇੱਧਰ ਲਿਆਂਦੇ ਤੇ ਵੀ ਇਹਨਾਂ ਦੀ ਸੀਨ ਕਰਾਂਗੇ ਇੱਕ।
ਸੈਂਟੀ ਥ੍ਰੀ ਤੇ
ਲੈ ਦੇਖ।
ਠੀਕ ਹੋ ਜੀ, ਠੀਕ ਹੋ। ਮੜਿਆ ਕਰੀ ਯਾਰ ਇੱਧਰ ਕੁਰਸੀ।
ਚਲੋ ਬਈ।
ਚੱਕ
Ready, action, action.
ਲਟਾ ਦੇ ਪੈਸੇ।
ਤੂੰ ਆਪ ਹੀ ਚੁੱਕੀ ਜਾਂਦੇ ਹੋ।
Senti, Senti,
ਚਲੋ ਬੈਠੋ ਭਾਈ, ਬੈਠ ਖੜੋ ਦੋਨੇ ਬੈਠ।
Senti.
ਬਹੂ ਨਾਲ ਗੱਲਬਾਤ ਕਰੋ ਕੋਈ। ਹੋਰ ਮੇਰੀ ਨੂੰਹ ਸੁੱਖ ਨਾਲ ਬਥੇਰੀ ਸੋਹਣੀ ਆ, ਦੇਖ ਲਾ, ਦੁਬਲਾ ਪਤਲਾ ਜੇ ਮੇਰੇ ਵਰਗੀ।
ਤੇਰੀ ਬੀਬੀ ਦਾ ਕੀ ਨਾਮ ਹੈ ਸ਼ੇਰਾ?
ਪਿੱਛੇ ਹੋ ਗਏ ਤੂੰ ਥੁੱਕਦੀ।
ਤੂੰ ਬੀਬੀ ਤੋਂ ਅੰਬ ਲੈਣੇ ਆ? ਤੀਵੀਆਂ ਦਾ ਠਰਕੀ ਲੈ ਕੇ ਆਈ ਆ। ਉੱਚੀ ਬਣਾ ਕੇ ਨਹੀਂ, ਇਹ ਨਹੀਂ ਟਿਕਦਾ ਹੈਗਾ। ਆਹੋ, ਜਲੂਸ ਕੱਢਣਾ ਇਹਨੇ ਤਾਂ। ਚੱਲ ਚੁੱਪ ਕਰੋ, ਬੰਦਿਆਂ ਦਾ ਇਹੀ ਕੰਮ ਹੁੰਦਾ।
ਇਧਰ ਵਿਆਹ ਦਾ ਸੀਨ ਚੱਲੀ ਜਾਂਦਾ, ਸਾਰੇ ਦੇਖੀ ਜਾਂਦੇ ਇਧਰ।
ਤੂੰ ਤਾਂ ਜਮਾ ਕੋਈ ਮੋਤੀ ਹੈ ਫੁੱਲ ਹੈਨਾ, ਕਿੰਨੀ ਸੋਹਣੀ ਬਹੂ ਆ, ਦੇਖ ਤਾਂ ਲੈ। ਨਹੀਂ
ਕੀ ਗੱਲ, ਦੇਖਿਆ ਨਹੀਂ ਕੁਛ? ਹੈ ਦੇਖਿਆ ਨਹੀਂ ਕਦੇ ਕੁਛ? ਹੈ
ਸਾਡੇ ਨੂੰ ਉਹਨੂੰ ਐ ਨਾ ਬੋਲ ਭਾਈ, ਉਹੀ ਨਾ ਦੱਸ ਖਾ ਲੈਣ ਦੇ ਪਰਾਂ।
ਮਾੜੀ ਗੱਲ ਐ,
ਇਹਦੀ ਆਹ ਚੌਥੀ ਪਲੇਟ ਹੈ।
ਮਾੜੀ ਗੱਲ ਆ। ਬੰਦਾ ਹੀ ਕੋਲੇ ਖੜਾ ਰੱਖਿਆ ਹੈ।
ਮੈਂ ਗਿਣੀ ਜਾਂਦਾ, ਮੇਰੇ ਕੋਲ ਹਿਸਾਬ ਆ ਨਾ।
ਹੈ ਪਲੇਟਾਂ ਦੇਖ ਲਓ ਕਿੰਨੀਆਂ ਨੇ, ਬੰਦੇ ਚਾਰ ਆ, ਪਲੇਟਾਂ ਦਸ ਬਾਰਾਂ ਪਈਆਂ ਹੈ। ਉਹਨੇ ਤਾਂ ਮਾੜੀ ਗੱਲ ਹੈ ਯਾਰ, ਇਹ ਤਾਂ ਯਾਰ ਹੈਂ, ਮਾੜੀ ਗੱਲ ਹੈ।
ਤੂੰ ਖਾ ਲੈ, ਸਾਡੀ ਵੀਡੀਓ ਵੀਡੀਓ ਨਾ ਵਾਇਰਲ ਕਰ, ਖਾ ਲੈ ਤੂੰ। ਦੂਰੋਂ ਜੀ ਬਣਾ ਦੇ ਮਾੜੀ ਬਾਲੀ ਕਲੋਜ਼ ਨਾ ਬਣਾਇਓ।
ਦੂਰੋਂ ਹੀ ਹੈ।
ਹਾਂਜੀ ਮੈਡਮ, ਸੂਟ ਵਧੀਆ ਚੱਲ ਰਿਹਾ?
ਹੁਣ ਨਹੀਂ ਮੈਂ ਕੱਪੜਾ।
ਹਾਂ, ਸ਼ੂਟ ਵਧੀਆ ਚੱਲ ਰਿਹਾ। ਸੂਟ ਸੂਟ ਨਹੀਂ, ਸੂਟ ਤਾਂ ਉੱਥੇ ਜਾ ਕੇ ਪਾਵਾਂਗੇ।
ਚਲੋ ਕਰਾਂ, ਛੇਤੀ ਕਰੋ।